ਮੈਂ ਜੇਲ੍ਹ 'ਚ ਵੀ ਰਿਹਾ। ਮੈਂ ਪਿਛਲੇ ਦੋ ਸਾਲ ਪਹਿਲਾਂ ਜਿਹੜਾ ਆਪਣਾ ਮੰਤਰੀ ਹੈ ਸੁੱਖੀ ਰੰਧਾਵਾ, ਜੇਲ੍ਹ ਮੰਤਰੀ, ਮੈਂ ਫਰੀਦਕੋਟੋਂ ਜੇਲ੍ਹ 'ਚੋਂ ਆਇਆ, ਮੈਂ ਜਾ ਕੇ ਦੱਸਿਆ, ਮੈਂ ਕਿਹਾ ਜੀ ਇੰਨੇ ਬੰਦੇ, ਆਹ ਆਹ ਬੰਦੇ ਨੇ, ਆਹ ਸੁਪਰਡੈਂਟ ਆ, ਡਿਪਟੀ ਸੁਪਰਡੈਂਟ ਹੈ, ਆਹ ਚੱਕਰ ਹੌਲਦਾਰ ਹੈ, ਇੰਨੇ ਬੰਦਾ ਰੈਕਟ ਚੱਲਦਾ, ਇੰਨੇ ਬੰਦੇ ਅੰਦਰ ਬੈਠੇ ਚਿੱਟਾ ਵੇਚਦੇ ਨੇ ਤੇ ਵਿਕਾਉਂਦੇ ਨੇ। ਲਿਖ ਕੇ ਰੱਖ ਲਿਆ, ਕਹਿੰਦਾ ਕੋਈ ਗੱਲ ਨਹੀਂ, ਕਾਰਵਾਈ ਕਰੂੰਗਾ। ਕਿਹੜੀ ਕਾਰਵਾਈ ਹੋਣੀ? ਇਹ ਕਿਉਂ ਆ? ਜੇਲ੍ਹਾਂ ਦੇ ਵਿੱਚ ਆਪਾਂ ਦੇਖਦੇ ਜਿੱਥੇ ਇੱਕ ਸੂਈ ਨਹੀਂ ਲੰਘ ਸਕਦੀ, ਸੂਈ ਵੀ, ਉਹਨਾਂ ਜੇਲ੍ਹਾਂ ਦੇ ਵਿੱਚ ਕਮਾਂਡਰਾਂ ਦੇ ਕਮਾਂਡਰ ਚਿੱਟਾ ਕਿਵੇਂ ਲੰਘ ਰਿਹਾ ਯਾਰ?
ਆਪਣੇ ਫਰੀਦਕੋਟ ਜੇਲ੍ਹ ਦੇ ਅੰਦਰ ਹੁੰਦਿਆਂ ਉੱਥੋਂ ਦਾ ਵਰਤਾਰਾ ਦੱਸਦਿਆਂ lakha sidhana ਨੇ ਕਿਹਾ ਕਿ ਉਹਨਾਂ ਦੇ ਸਾਹਮਣੇ ਜੇਲ੍ਹ ਦੇ ਅੰਦਰ ਵੱਡੇ ਪੱਧਰ ਤੇ ਨਸ਼ਾ ਸਪਲਾਈ ਹੁੰਦਾ ਸੀ, ਜਿਸ ਦੇ ਵਿੱਚ ਇੱਕ ਚੱਕਰ ਹੌਲਦਾਰ ਤੋਂ ਲੈ ਕੇ ਡਿਪਟੀ ਸੁਪਰਡੈਂਟ ਤੇ ਸੁਪਰਡੈਂਟ ਤੱਕ ਸ਼ਾਮਿਲ ਸਨ। ਜੇਲ੍ਹ ਦੇ ਕੈਦੀਆਂ ਨੂੰ ਸ਼ਰੇਆਮ ਵੱਡੇ ਪੱਧਰ ਤੇ ਨਸ਼ਾ ਸਪਲਾਈ ਕੀਤਾ ਜਾਂਦਾ ਸੀ ਅਤੇ ਜਦੋਂ ਜੇਲ੍ਹ ਤੋਂ ਬਾਹਰ ਆਏ, ਉਹਨਾਂ ਨੇ ਇਸ ਬਾਰੇ ਜੇਲ੍ਹ ਮੰਤਰੀ ਸੁਖਜਿੰਦਰ ਰੰਧਾਵਾ ਨੂੰ ਵੀ ਦੱਸਿਆ, ਪਰ ਉਹਨਾਂ ਨੇ ਇਸ ਸੰਬੰਧੀ ਕੋਈ ਕਾਰਵਾਈ ਕਰਨ ਦੀ ਥਾਂ ਸਿਰਫ ਇਸ ਬਾਰੇ ਇੱਕ ਨੋਟ ਲਿਖ ਕੇ ਰੱਖ ਲਿਆ। ਜੇ ਮੰਤਰੀ ਜੀ ਦੀ ਚਾਹਨਾ ਹੁੰਦੀ ਤਾਂ ਉਹ ਜੇਲ੍ਹ ਦੇ ਵਿੱਚ ਇੰਨਾ ਨਸ਼ਾ ਸਪਲਾਈ ਕਰਨ ਵਾਲੇ ਲੋਕਾਂ ਤੇ ਸਖਤ ਕਾਰਵਾਈ ਕਰਕੇ ਫਰੀਦਕੋਟ ਜੇਲ੍ਹ ਵਿੱਚ ਨਸ਼ੇ ਦੀ ਸਪਲਾਈ ਨੂੰ ਰੋਕ ਸਕਦੇ ਸਨ। ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਇਕੱਲਾ ਫਰੀਦਕੋਟ ਜੇਲ੍ਹ ਵਿੱਚ ਹੀ ਨਹੀਂ, ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਵੱਡੇ ਪੱਧਰ ਤੇ ਨਸ਼ਾ ਸਪਲਾਈ ਹੁੰਦਾ ਹੈ, ਤੇ ਫਿਰ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਇਹਨਾਂ ਜੇਲ੍ਹਾਂ ਵਿੱਚ ਨਸ਼ਾ ਸਪਲਾਈ ਕਰਨ ਵਾਲੇ ਪੁਲਿਸ ਅਫਸਰਾਂ ਤੇ ਨਕੇਲ ਕਿਉਂ ਨਹੀਂ ਕਸੀ ਜਾਂਦੀ? ਇਸ ਵਕਤ ਪੂਰੇ ਪੰਜਾਬ ਵਿੱਚ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈ। ਆਏ ਦਿਨ ਕਿਸੇ ਨਾ ਕਿਸੇ ਨੌਜਵਾਨ ਦੇ ਮਰ ਜਾਣ ਦੀ ਖਬਰ ਆਉਂਦੀ ਹੈ, ਜਿਸ ਨੂੰ ਦੇਖ ਕੇ ਰੋਂਦੀਆਂ ਮਾਵਾਂ ਸਾਡੇ ਤੋਂ ਵੀ ਨਹੀਂ ਵੇਖ ਹੁੰਦੀਆਂ। ਪਰ ਪੰਜਾਬ ਸਰਕਾਰ ਇਹਨਾਂ ਨਸ਼ੇ ਦੇ ਸੌਦਾਗਰਾਂ ਤੇ ਕਾਰਵਾਈ ਕਰਨ ਦੀ ਥਾਂ ਹੱਥਾਂ ਤੇ ਹੱਥ ਧਰੀ ਬੈਠੀ ਹੈ। ਆਖਰ ਸਾਡੀ ਸਰਕਾਰ ਕਦੋਂ ਤੱਕ ਸਾਡੇ ਨੌਜਵਾਨਾਂ ਨੂੰ ਅੱਖਾਂ ਸਾਹਮਣੇ ਮਰਦੀ ਵੇਖਦੀ ਰਹੇਗੀ?
ਕਿਸੇ ਵੀ ਕੌਮ ਨੂੰ ਤੁਸੀਂ ਖਤਮ ਕਰਨਾ, ਉਹਦੀ ਗੈਰਤ ਨੂੰ ਮਾਰਿਆ ਜਾਂਦਾ ਹੈ, ਉਹਦੀ ਅਣਖ ਨੂੰ ਮਾਰਿਆ ਜਾਂਦਾ ਹੈ, ਉਹਦੀ ਜਨਰੇਸ਼ਨ ਨੂੰ ਜਾਣਬੁੱਝ ਕੇ ਖਤਮ ਕੀਤਾ ਜਾਂਦਾ ਹੈ। ਹੁਣ ਚਿੱਟਾ ਆਇਆ, ਕੀ ਚਿੱਟਾ ਆਮ ਵਰਤਾਰਾ ਵੀ ਚਲੋ ਜੀ ਵਾਪਰ ਰਿਹਾ, ਜਿਵੇਂ ਪਹਿਲਾਂ ਹੋਰ ਨਸ਼ੇ ਆਉਂਦੇ ਸੀ? ਚਿੱਟਾ ਜਾਣ ਬੁੱਝ ਕੇ ਲਿਆਂਦਾ ਗਿਆ ਪੰਜਾਬ ਦੇ ਵਿੱਚ। ਮੈਂ ਜੇਲ੍ਹ 'ਚ ਵੀ ਰਿਹਾ। ਮੈਂ ਪਿਛਲੇ ਦੋ ਸਾਲ ਪਹਿਲਾਂ ਜਿਹੜਾ ਆਪਣਾ ਮੰਤਰੀ ਹੈ ਸੁੱਖੀ ਰੰਧਾਵਾ, ਜੇਲ੍ਹ ਮੰਤਰੀ, ਮੈਂ ਫਰੀਦਕੋਟੋਂ ਜੇਲ੍ਹ 'ਚੋਂ ਆਇਆ, ਮੈਂ ਜਾ ਕੇ ਦੱਸਿਆ, ਮੈਂ ਕਿਹਾ ਜੀ ਇੰਨੇ ਬੰਦੇ, ਆਹ ਆਹ ਬੰਦੇ ਨੇ, ਆਹ ਸੁਪਰਡੈਂਟ ਆ, ਡਿਪਟੀ ਸੁਪਰਡੈਂਟ ਹੈ, ਆਹ ਚੱਕਰ ਹੌਲਦਾਰ ਹੈ, ਇੰਨੇ ਬੰਦਾ ਰੈਕਟ ਚੱਲਦਾ, ਇੰਨੇ ਬੰਦੇ ਅੰਦਰ ਬੈਠੇ ਚਿੱਟਾ ਵੇਚਦੇ ਨੇ ਤੇ ਵਿਕਾਉਂਦੇ ਨੇ। ਲਿਖ ਕੇ ਰੱਖ ਲਿਆ, ਕਹਿੰਦਾ ਕੋਈ ਗੱਲ ਨਹੀਂ, ਕਾਰਵਾਈ ਕਰੂੰਗਾ। ਕਿਹੜੀ ਕਾਰਵਾਈ ਹੋਣੀ ਆ? ਇਹ ਕਿਉਂ ਆ? ਜੇਲ੍ਹਾਂ ਦੇ ਵਿੱਚ ਆਪਾਂ ਦੇਖਦੇ ਜਿੱਥੇ ਇੱਕ ਸੂਈ ਨਹੀਂ ਲੰਘ ਸਕਦੀ, ਸੂਈ ਵੀ, ਉਹਨਾਂ ਜੇਲ੍ਹਾਂ ਦੇ ਵਿੱਚ ਕਮਾਂਡਰਾਂ ਦੇ ਕਮਾਂਡਰ ਚਿੱਟਾ ਕਿਵੇਂ ਲੰਘ ਰਿਹਾ ਯਾਰ?
ਸਾਜ਼ਿਸ਼ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਜਿਉਂਦੀ ਜਾਗਦੀ ਉਦਾਹਰਨ ਖੜਾ ਆ ਬਾਈ ਕੰਨ ਨੰਬਰ ਹੈ, ਜਿੰਨੇ ਬੁਲਾਰੇ ਬੋਲੇ ਨੇ, ਤੁਸੀਂ ਖੜੇ ਹੋ। ਮੰਨ ਲਓ ਅਸੀਂ ਚਿੱਟਾ ਪੀਣ ਵਾਲੇ ਹੋ ਗਏ, ਸ਼ੀਸ਼ੀਆਂ ਪੀਣ ਵਾਲੇ ਹੋ ਗਏ, ਟੀਕੇ ਲਾਉਣ ਵਾਲੇ ਹੋ ਗਏ, ਅਸੀਂ ਤਿੰਨ ਸੌ ਮੀਲ ਤੋਂ ਆ ਕੇ ਇੱਥੇ ਬੋਲਾਂਗੇ? ਅਸੀਂ ਦੇਖਣਾ ਕਿ ਕੱਲ ਨੂੰ ਚਿੱਟਾ ਮੁੱਕ ਗਿਆ, ਘਰ ਦੇ ਭਾਂਡੇ ਕਿਵੇਂ ਵੇਚਣੇ ਆ, ਘਰੋਂ ਕਣਕ ਕਿਵੇਂ ਚੱਕ ਕੇ ਵੇਚਣੀ ਹੈ, ਕੋਈ ਰਾਹ ਜਾਂਦਾ ਕਿਵੇਂ ਲੁੱਟਣਾ ਹੈ, ਕਿਸੇ ਏਟੀਐਮ ਨੂੰ ਕਿਵੇਂ ਭੰਨਣਾ ਹੈ, ਤਾਂ ਕਿ ਕੱਲ ਨੂੰ ਚਿੱਟੇ ਦਾ ਜੁਗਾੜ ਹੋ ਸਕੇ। ਆ ਰੋਜ਼ ਤੁਸੀਂ ਦੇਖਦੇ ਹੋ ਟੈਲੀਵਿਜ਼ਨਾਂ ਦੇ ਉੱਤੇ, ਆ ਸੋਸ਼ਲ ਮੀਡੀਆ ਤੇ, ਅਖਬਾਰਾਂ ਦੇ ਜ਼ਰੀਏ ਕਿਵੇਂ ਮਾਵਾਂ ਭੈਣਾਂ ਆਪਣੇ ਨੌਜਵਾਨ ਬੱਚਿਆਂ ਦੀਆਂ, ਨੌਜਵਾਨ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਤੇ ਡਿੱਗ ਡਿੱਗ ਕੇ ਬਿਲਕਦੀਆਂ ਤੜਫਦੀਆਂ ਯਾਰ। ਝੱਲੇ ਨਹੀਂ ਜਾਂਦੇ, ਇਹੋ ਜਿਹੇ ਸੀਨ ਹੁੰਦੇ ਆ। ਇਹ ਕਿਉਂ ਆਇਆ? ਇਹ ਵੀ ਜਾਣ ਬੁੱਝ ਕੇ ਸਾਜ਼ਿਸ਼ ਦੇ ਨਾਲ ਲਿਆਂਦਾ ਗਿਆ ਇੱਥੇ, ਤਾਂ ਕਿ ਤੁਹਾਡੀ ਜਵਾਨੀ ਨੂੰ ਖਤਮ ਕੀਤਾ ਜਾਵੇ।
ਤੁਹਾਨੂੰ ਦੱਸ ਦਈਏ ਕਿ ਪਿੱਛੇ ਜੇ lakha sidhana ਨੇ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨਾਲ ਇੱਕ ਮੁਲਾਕਾਤ ਕੀਤੀ ਸੀ, ਜਿਸ ਮੁਲਾਕਾਤ ਦਾ ਸੰਦਰਭ ਦੱਸਦਿਆਂ lakha sidhana ਨੇ ਇਸ ਗੱਲ ਦਾ ਤਜਰਬਾ ਸਾਂਝਾ ਕੀਤਾ ਹੈ ਕਿ ਉਹਨਾਂ ਨੇ ਜੇਲ੍ਹ ਮੰਤਰੀ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ ਸੀ। ਜੇਕਰ lakha sidhana ਦੀ ਗੱਲ ਸਹੀ ਹੈ ਕਿ ਉਹਨਾਂ ਨੇ ਜੇਲ੍ਹ ਮੰਤਰੀ ਨੂੰ ਫਰੀਦਕੋਟ ਜੇਲ੍ਹ ਵਿੱਚ ਨਸ਼ਾ ਸਪਲਾਈ ਹੋਣ ਦੀ ਗੱਲ ਆਖੀ ਸੀ, ਫਿਰ ਜੇਲ੍ਹ ਮੰਤਰੀ ਸਾਹਿਬ ਨੇ ਇਸ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਮੁੱਲਾਂਪੁਰ ਦਾਖਾ ਤੋਂ ਰਣਵੀਰ ਸਿੰਘ ਰਾਣਾ ਦੀ ਰਿਪੋਰਟ, daily post punjabi.